ਧੰਨਵਾਦ ਸੰਤ ਨਿਸ਼ਾਨ ਸਿੰਘ ਜੀ। ਹੁਣ ਮੈਂ ਸੰਤ ਲਖਬੀਰ ਸਿੰਘ ਜੀ ਬੱਲੋਵਾਲੀਏ, ਪ੍ਰਧਾਨ ਨਾਮਧਾਰੀ ਸੰਗਤ ਸਰਸਾ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਦੇ ਸਟੇਜ ਦੇ ਨੇੜੇ ਅੱਪੜ ਜਾਣ। ਅਗਲਾ ਸਨਮਾਨ ਉਹਨਾਂ ਨੂੰ ਸੇਵਾ ਸਨਮਾਨ ਨਾਲ ਸ੍ਰੀ ਸਤਿਗੁਰੂ ਜੀ ਦੇ ਕਰ ਕਮਲਾਂ ਦੁਆਰਾ ਨਵਾਜਿਆ ਜਾਏਗਾ। ਉਹਨਾਂ ਦੇ ਸਬੰਧ ਵਿੱਚ ਮਾਣ ਪੱਤਰ ਜਥੇਦਾਰ ਨਿਸ਼ਾਨ ਸਿੰਘ ਜੀ ਦਿੱਲੀ ਆਪ ਦੇ ਸਨਮੁਖ ਪੜ੍ਹਨਗੇ। ਜਥੇਦਾਰ ਨਿਸ਼ਾਨ ਸਿੰਘ ਜੀ।
ਸੇਵਾ ਸਨਮਾਨ ਪੱਤਰ ਸੰਤ ਲਖਬੀਰ ਸਿੰਘ ਜੀ ਬੱਲੋਵਾਲੀਏ, ਪ੍ਰਧਾਨ ਨਾਮਧਾਰੀ ਸੰਗਤ ਸਰਸਾ। ਅਜੋਕੇ ਪਾਕਿਸਤਾਨ ਅਤੇ ਪੱਛਮੀ ਪੰਜਾਬ ਦੇ ਜ਼ਿਲ੍ਹਾ ਸਿਆਲਕੋਟ ਵਿੱਚ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਸਮੇਂ ਤੋਂ ਹੀ ਨਾਮਧਾਰੀ ਸਿੱਖੀ ਦਾ ਬਹੁਤ ਵਿਸਥਾਰ ਹੋਇਆ। ਇਸੇ ਜ਼ਿਲ੍ਹੇ ਦੇ ਪਿੰਡ ਬੱਲੋਵਾਲੀ ਵਿੱਚ ਸੰਤ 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 ਸਿੰਘ ਜੀ ਨਾਮਧਾਰੀ ਮਰਿਆਦਾ ਦੇ ਧਾਰਨੀ, ਸ਼ਬਦ ਕੀਰਤਨ ਦੇ ਰਸੀਏ, ਗੁਰਸਿੱਖ ਪਰਿਵਾਰ ਨਾਲ ਸੰਬੰਧਿਤ ਸਨ। ਇਹਨਾਂ ਦੇ ਘਰੋਂ ਬੇਬੇ ਹਰਕੌਰ ਜੀ ਨੇ ਸਤਿਗੁਰੂ ਹਰੀ ਸਿੰਘ ਜੀ ਦੇ ਦਰਸ਼ਨ ਕੀਤੇ। ਸੰਤ ਸੰਤ ਸਿੰਘ ਜੀ ਦੇ ਸਪੁੱਤਰ ਜਥੇਦਾਰ ਇੰਦਰ ਸਿੰਘ ਜੀ ਬੱਲੋਵਾਲੀਏ ਸਨ, ਜਿਹੜੇ ਦੇਸ਼ ਦੇ ਬਟਵਾਰੇ ਬਾਅਦ ਸਰਸੇ ਸ਼ਹਿਰ ਆ ਕੇ ਟਿਕੇ। ਉਹਨਾਂ ਨੇ ਆਪਣੀ ਲੜਕੀ ਦੇ ਘਰ ਵਾਲੀ ਜਗ੍ਹਾ ਲੈ ਕੇ ਇੱਥੇ ਨਾਮਧਾਰੀ ਗੁਰਦੁਆਰੇ ਦੀ ਸਥਾਪਨਾ ਕੀਤੀ। ਜਥੇਦਾਰ ਜੀ ਦਾ ਆਨੰਦ ਕਾਰਜ ਨਾਰੋਵਾਲ ਦੇ ਪਾਸ ਤਲਵੰਡੀ ਪਿੰਡ ਦੀ ਬੀਬੀ ਅਛਰ ਕੌਰ ਨਾਲ ਹੋਇਆ। ਆਪ ਜੀ ਇਸ ਗੁਰਦੁਆਰੇ ਵਿੱਚ ਅਤੇ ਸਰਸੇ ਦੇ ਆਲੇ ਦੁਆਲੇ ਦੇ ਨਗਰਾਂ ਵਿੱਚ ਇੱਕ ਧੜੱਲੇਦਾਰ ਨਾਮਧਾਰੀ ਜਥੇਦਾਰ ਜਿਉਂ ਵਿਖਿਆਤ ਸਨ। ਜਥੇਦਾਰ ਇੰਦਰ ਸਿੰਘ ਜੀ ਦੇ ਤਿੰਨ ਸਪੁੱਤਰ ਅਤੇ ਪੰਜ ਪੁੱਤਰੀਆਂ ਹੋਈਆਂ। ਵੱਡਾ ਜਥੇਦਾਰ ਸੇਵਾ ਸਿੰਘ ਸਰਸਾ ਸ਼ਹਿਰ ਦੇ ਅਨੇਕ ਸਮਾਜਿਕ ਧਾਰਮਿਕ ਸੰਗਠਨਾਂ ਵਿੱਚ ਕਾਰਜ ਕਰਦਾ ਰਿਹਾ। ਉਹ ਵੀ ਦੀਵਾਨ ਲਾਇਆ ਕਰਦੇ ਸਨ। ਵਿਚਕਾਰਲੇ ਸਰਦਾਰ ਲਖਬੀਰ ਸਿੰਘ ਪ੍ਰਧਾਨ ਨਾਮਧਾਰੀ ਸੰਗਤ ਸਰਸਾ ਹੀ ਤਿੰਨਾਂ ਵਿੱਚੋਂ ਜੀਵਿਤ ਹਨ। ਸਾਰਿਆਂ ਤੋਂ ਛੋਟੇ ਸਰਦਾਰ ਜਗੀਰ ਸਿੰਘ ਸਨ। ਆਪ ਦੀ ਲੜਕੀ ਮੋਹਿੰਦਰ ਕੌਰ ਸੁਰਾਜ ਵਾਲਾ ਪਰਿਵਾਰ ਜੋਗਿੰਦਰ ਕੌਰ, ਗੋਬਿੰਦ ਕੌਰ ਸਰਦਾਰ ਗੁਰਦੀਪ ਸਿੰਘ ਢੋਡਾ ਨਾਲ ਅਤੇ ਰਜਵੰਤ ਕੌਰ ਸਰਦਾਰ ਸੁਲੱਖਣ ਸਿੰਘ ਪ੍ਰਧਾਨ ਦੇ ਛੋਟੇ ਭਰਾ ਨਾਲ ਸਾਰੀਆਂ ਦਿੱਲੀ ਅਤੇ ਸੁਰਿੰਦਰ ਕੌਰ ਸ਼ੋਰਕੋਟੀਏ ਪਰਿਵਾਰ ਸਰਸਾ ਵਿਆਹੀ ਸੀ। ਪ੍ਰਧਾਨ ਲਖਬੀਰ ਸਿੰਘ ਜੀ ਦਾ ਜਨਮ ਮਈ ਉੱਨੀ ਸੌ ਸੰਤਾਲੀ ਵਿੱਚ ਬੱਲੋਵਾਲ ਵਿਖੇ ਹੋਇਆ। ਫਿਰ ਪਰਿਵਾਰ ਨਾਲ ਸਰਸੇ ਆ ਟਿਕੇ ਅਤੇ ਅੱਜ ਕੱਲ੍ਹ ਇੱਥੇ ਹੀ ਨਿਵਾਸ ਰੱਖਦੇ ਹਨ। ਸਰਕਾਰੀ ਹਾਇਰ ਸੈਕੰਡਰੀ ਸਕੂਲ ਸਰਸਾ ਤੋਂ ਆਪਣੇ ਦਸਵੀਂ ਤੱਕ ਪੜ੍ਹਾਈ ਕੀਤੀ। ਬੀਬੀ ਹਰਮੀਤ ਕੌਰ ਸਪੁੱਤਰੀ ਸਰਦਾਰ ਮਿਹਰ ਸਿੰਘ ਝੰਗੀ ਵਾਲੇ ਰਮੇਸ਼ ਨਗਰ ਦਿੱਲੀ ਨਾਲ ਆਪ ਦਾ ਆਨੰਦ ਕਾਰਜ ਹੋਇਆ। ਆਪ ਦੇ ਬੇਟੇ ਬਲਬੀਰ ਸਿੰਘ ਦਾ ਆਨੰਦ ਕਾਰਜ ਬੀਬੀ ਸਿਮਤੇਸ਼ਵਰ ਕੌਰ ਸਪੁੱਤਰੀ ਸਰਦਾਰ ਬਲਦੇਵ ਸਿੰਘ ਨੇਤਾ ਜੀ ਦਿੱਲੀ ਨਾਲ ਹੋਇਆ। Banta Singh ਪੋਤਰਾ ਅਤੇ ਬਸੰਤ ਕੌਰ, ਬਲਵੰਤ ਕੌਰ ਦੋ ਪੋਤਰੀਆਂ ਹਨ। ਪੁੱਤਰੀ ਮਨਜੀਤ ਕੌਰ ਰੂਪਾ ਸਰਦਾਰ ਟਹਿਲ ਸਿੰਘ ਦਿੱਲੀ ਨਾਲ ਵਿਆਹੀ ਹੈ। ਆਪ ਦਾ ਕਾਰੋਬਾਰ ਬਿਲਡਿੰਗ ਮੈਟੀਰੀਅਲ ਸਟੋਰ ਦਾ ਹੈ। ਗੁਰੂ ਘਰ ਦੀ ਨਿਸ਼ਕਾਮ ਸੇਵਾ ਦੀ ਪ੍ਰੇਰਨਾ ਪਿਤਾ ਜਥੇਦਾਰ ਇੰਦਰ ਸਿੰਘ ਅਤੇ ਵੱਡੇ ਭਰਾ ਜਥੇਦਾਰ ਸੇਵਾ ਸਿੰਘ ਹੋਰਾਂ ਤੋਂ ਮਿਲੀ। ਸਤਿਗੁਰੂ ਪ੍ਰਤਾਪ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਜੀ ਅਤੇ ਹੁਣ ਹਜ਼ੂਰ ਸਤਿਗੁਰੂ ਜੀ ਦੇ ਹਰ ਹੁਕਮ ਤੇ ਫੁੱਲ ਚੜਾਉਣ ਲਈ ਅੱਠੇ ਪਹਿਰ ਤਤਪਰ ਰਹਿੰਦੇ ਹਨ। ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਜਦੋਂ ਅਜੇ ਟੈਲੀਫੋਨ ਸੁਵਿਧਾ ਆਮ ਘਰਾਂ ਵਿੱਚ ਨਹੀਂ ਸੀ, ਤਾਂ ਦੇਸ਼ਾਂ ਵਿਦੇਸ਼ਾਂ ਤੋਂ ਸਤਿਗੁਰੂ ਜੀ ਦੇ ਜੋ ਸੰਦੇਸ਼ ਆਪ ਪਾਸ ਫੋਨ ਤੇ ਆਉਂਦੇ, ਉਹਨਾਂ ਨੂੰ ਤੁਰੰਤ ਇਲਾਕਾ ਜੀਵਨ ਨਗਰ ਦੇ ਸੰਬੰਧਿਤ ਵਿਅਕਤੀਆਂ ਤੱਕ ਪਹੁੰਚਾਉਂਦੇ। ਸਾਰੇ ਹੀ ਸਤਿਗੁਰੂ ਸਾਹਿਬਾਨ ਸਰਸਾ ਵਿਖੇ ਇਸ ਪਰਿਵਾਰ ਦੀ ਰਿਹਾਇਸ਼ ਨੂੰ ਆਪਣੀ ਚਰਨ ਛੋਹ ਨਾਲ ਨਿਵਾਜਦੇ ਆ ਰਹੇ ਹਨ। ਪ੍ਰਧਾਨ ਲਖਬੀਰ ਸਿੰਘ ਜੀ ਦੇ ਸ਼ੌਕ ਸਤਿਗੁਰੂ ਜੀ ਦਾ ਹਰ ਹੁਕਮ ਮੰਨਣਾ, ਸ਼ਬਦ ਕੀਰਤਨ ਸੁਣਨਾ ਅਤੇ ਰੋਜ਼ਾਨਾ ਡਾਇਰੀ ਲਿਖਣਾ ਹੈ। ਸਤਿਗੁਰੂ ਜੀ ਦੇ ਹੁਕਮ ਅਨੁਸਾਰ ਉੱਨੀ ਸੌ ਬਿਆਸੀ ਤੋਂ ਪ੍ਰਧਾਨ ਜੀ ਨਾਮਧਾਰੀ ਸੰਗਤ ਦੀ ਸੇਵਾ ਨਿਭਾਉਂਦੇ ਆ ਰਹੇ ਹਨ। ਜਦੋਂ ਹੁਕਮ ਅਨੁਸਾਰ ਗੁਰਦੁਆਰੇ ਦੀ ਨਵੀਂ ਇਮਾਰਤ ਬਣਾ- ਬਣਾਉਣੀ ਸੀ ਤਾਂ ਆਪ ਕਹਿੰਦੇ ਹਨ ਕਿ ਪਤਾ ਹੀ ਨਹੀਂ ਲੱਗਾ ਕਿੱਥੋਂ ਕਿੱਥੋਂ ਮਾਇਆ ਆ ਗਈ ਅਤੇ ਸਾਰਾ ਕਾਰਜ ਨਿਰਵਿਘਨ ਸੰਪੂਰਨ ਹੋਇਆ। ਹੁਣ ਅਠੱਤਰ ਸਾਲ ਦੀ ਉਮਰ ਵਿੱਚ ਵੀ ਉਹ ਹਰ ਸੇਵਾ ਕਾਰਜ ਦਾ ਸਾਜ਼ ਸਿਹਤ ਹੋਣ ਦੇ ਬਾਵਜੂਦ ਨਾ ਸਾਜ਼ ਸਿਹਤ ਹੋਣ ਦੇ ਬਾਵਜੂਦ ਵੀ ਉਸੇ ਉਤਸ਼ਾਹ ਨਾਲ ਕਰਨਾ ਲੋਚਦੇ ਹਨ। ਸਤਿਗੁਰੂ ਜੀ ਪ੍ਰਧਾਨ ਅਤੇ ਜਥੇਦਾਰ ਇੰਦਰ ਸਿੰਘ ਜੀ ਦੇ ਪਰਿਵਾਰ ਅਤੇ ਉੱਤੇ ਇਸੇ ਤਰ੍ਹਾਂ ਕਿਰਪਾ ਬਣੀ ਰਹੇ। ਅੱਸੂ ਦਾ ਮੇਲਾ ਸੰਮਤ ਵੀਹ ਸੌ ਬਿਆਸੀ ਬਿਕਰਮੀ ਨੂੰ ਸ੍ਰੀ ਸਤਿਗੁਰੂ ਜੀ ਦੇ ਕਰ ਕਮਲਾਂ ਦੁਆਰਾ ਸੰਤ ਲਖਬੀਰ ਸਿੰਘ ਜੀ ਨੂੰ ਸੇਵਾ ਸਨਮਾਨ ਨਾਲ ਨਿਵਾਜੇ ਜਾਣ ਤੇ ਨਾਮਧਾਰੀ ਸੰਗਤ ਗੌਰਵੰਤ ਮਹਿਸੂਸ ਕਰਦੀ ਹੈ। ਅੱਸੂ ਦਾ ਮੇਲਾ ਇੱਕ ਕੱਤਕ ਵੀਹ ਸੌ ਬਿਆਸੀ, ਸਤਾਰਾਂ ਅਕਤੂਬਰ ਵੀਹ ਸੌ ਪੱਚੀ, ਸਥਾਨ ਸ੍ਰੀ ਭੈਣੀ ਸਾਹਿਬ, ਲੁਧਿਆਣਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਛਾ, ਪ੍ਰਧਾਨ ਜੀ ਬੋਲਣਗੇ ਤੁਸੀਂ। ਪ੍ਰਧਾਨ ਜੀ ਵੱਲੋਂ ਪਾਤਸ਼ਾਹ ਜੀ ਦਾ ਸ਼ੁਕਰਾਨੇ ਵਜੋਂ ਉਹਨਾਂ ਦੇ ਭਤੀਜਾ ਜੀ, ਸ਼ੁਭ ਨਾਮ ਰਣਬੀਰ ਸਿੰਘ ਜੀ ਇੱਕ ਮਿੰਟ ਲਈ ਸੰਗਤ ਨੂੰ ਸਨਮੁਖ ਹੋਣਗੇ।
ਰਣਵੀਰ ਸਿੰਘ ਜੀ, ਪਰਮ ਪੂਜਨੀय ਸ੍ਰੀ ਸਤਿਗੁਰੂ ਜੀ ਦੇ ਪਵਿੱਤਰ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਅਤੇ ਆਪ ਜੀ ਦੇ ਦਰਸ਼ਨ ਦੀਦਾਰੇ ਕਰਦੀ ਹੋਈ ਸਾਧ ਸੰਗਤ ਜੀ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ। ਮੈਂ ਆਪਣੇ ਦਾਦਾ ਜੀ ਜਥੇਦਾਰ ਇੰਦਰ ਸਿੰਘ ਜੀ, ਉਹਨਾਂ ਬਾਰੇ ਵੀ ਇੱਕ ਗੱਲ ਕਰਨਾ ਚਾਹੁੰਦਾ ਹਾਂ। ਸਾਰੇ ਹੀ ਗੱਜ ਕੇ ਕਹੋ ਧੰਨ ਸ੍ਰੀ ਸਤਿਗੁਰ ਪ੍ਰਤਾਪ ਸਿੰਘ ਜੀ। ਇੱਕ ਵਾਰੀ ਦੀ ਗੱਲ ਹੈ, ਜਦੋਂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੇਵਾ ਦੀ, ਕਰਦੇ ਕਰਦੇ ਕੁਝ ਗੱਲਾਂ ਐਸੀਆਂ ਆ ਗਈਆਂ, ਗੱਲ ਸੱਚ ਤੇ ਝੂਠ ਦੀ ਆਈ। ਸੱਚੇ ਪਾਤਸ਼ਾਹ ਕਹਿਣ ਲੱਗੇ, ਜਥੇਦਾਰਾ ਤੂੰ ਕਹਿ ਦੇ ਵੀ ਆਹ ਗੱਲ ਠੀਕ ਹੈ। ਸੱਚੇ ਤਾਂ ਸਾਡੇ ਦਾਦਾ ਜੀ ਕਹਿਣ ਲੱਗੇ, ਨਹੀਂ ਗਰੀਬ ਨਵਾਜ਼ ਜੀ, ਇਹ ਗੱਲ ਝੂਠ ਹੈ, ਮੈਂ ਸੱਚ ਦੇ ਨਾਲ ਖੜਾ ਹਾਂ। ਕੋਈ ਸਮਾਂ ਪਾ ਕੇ ਉਹ ਜਦੋਂ ਨਿਪਟਾਰਾ ਹੋਇਆ ਤੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਆਇਆ, ਤਾਂ ਸੱਚੇ ਪਾਤਸ਼ਾਹ ਜੀ ਨੇ ਫਿਰ ਦਰਸ਼ਨ ਦਿੱਤੇ ਸਰਸੇ ਨਾਮਧਾਰੀ ਧਰਮਸ਼ਾਲਾ ਦੇ ਬਾਹਰ। ਸੱਚੇ ਪਾਤਸ਼ਾਹ ਜੀ ਐਦਾਂ ਕੰਡ ਤੇ ਹੱਥ ਧਰ ਕੇ ਕਿਹਾ, ਜਥੇਦਾਰਾ ਚਾਹੇ ਮੇਰੇ ਇਸ ਮੋਢੇ ਤੇ ਨੱਚ ਲੈ ਤੇ ਚਾਹੇ ਮੇਰੇ ਇਸ ਮੋਢੇ ਤੇ ਨੱਚ ਲੈ, ਤੂੰ ਸੱਚਾ ਸੈਂ। ਤਾਂ ਅੱਜ ਤੋਂ ਬਾਅਦ ਜੋ ਵੀ ਤੂੰ ਕਾਰਜ ਕਰੇਂਗਾ ਪੰਥ ਦਾ ਸੇਵਾ ਜੋ ਵੀ ਤੇਰੇ ਹੈਗੀ ਹੈ, ਤੇਰੇ ਮਨ 'ਚ ਗੱਲ ਹੈ, ਉਹ ਤੇਰੀ ਸਫਲ ਰਹੇਗੀ, ਜਾਂ ਤੇਰੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ। ਪਾਤਸ਼ਾਹ ਜੀ ਉਹ ਦਿਨ ਹੈ ਤੇ ਆਪ ਜੀ ਦੀ ਕਿਰਪਾ ਨਾਲ ਇਹ ਸਾਰਾ ਕਾਰਜ ਇਹ ਹੋ ਰਿਹਾ ਹੈ। ਸਾਡਾ ਤੇ ਕੁਛ ਨਹੀਂ ਹੈ, ਜੋ ਕੁਛ ਹੈ ਸੋ ਤੇਰਾ। ਬਸ ਜੀ ਮੈਂ ਇੰਨਾ ਕੁ ਆਪ ਜੀ ਦੇ ਅੱਗੇ ਕਹਿ ਕੇ ਖਿਮਾ ਦਾ ਜਾਚਕ ਹਾਂ। ਕੋਈ ਭੁੱਲਾਂ ਹੋ ਗਈਆਂ ਹੋਣ ਤਾਂ ਆਪ ਜੀ ਬਖਸ਼ਣਹਾਰ ਹੋ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।